Diljit Dosanjh ਦੀ ਫਿਲਮ ਆਈ ਹੈ, ਜਿਸ ਨੂੰ ਲੈ ਕੇ ਬਹੁਤ ਸਾਰੇ ਪੰਜਾਬੀਆਂ ਨੇ ਇਹ ਗੱਲ ਆਖੀ ਕਿ ਦਿਲਜੀਤ ਹੁਣ ਆਪਣੇ ਦੇਸ਼ ਦੀ ਗੱਲ ਨਹੀਂ ਕਰ ਰਿਹਾ। ਦਿਲਜੀਤ ਦੀ ਤੁਹਾਨੂੰ ਕਿਹੜੀ ਗੱਲ ਖਾਸ ਲੱਗਦੀ ਹੈ, ਤੁਸੀਂ ਉਹਦੇ ਲਈ ਇੰਨਾ ਖੁੱਲ੍ਹ ਕੇ ਬੋਲ ਰਹੇ ਹੋ? ਇੰਨਾ ਖੁੱਲ੍ਹ ਕੇ ਤਾਂ ਕੋਈ ਵੀ ਨਹੀਂ ਬੋਲਿਆ।
ਅੱਧਾ ਅੱਧਾ ਬਾਲੀਵੁੱਡ ਇਕੱਠਾ ਕਰਕੇ ਵੀ ਫੁੱਲ ਨਹੀਂ ਕਰ ਸਕਦਾ। ਉਹਨੇ ਸਾਰੇ ਰਿਕਾਰਡ ਤੋੜ ਦਿੱਤੇ। ਅੰਗਰੇਜ਼ਾਂ ਦੇ ਸ਼ੋਅ ਤਾਂ ਅਸੀਂ ਦੇਖੇ ਸੀ। ਪਹਿਲੀ ਵਾਰੀ ਮੈਂ ਤਿਰਾਸੀ ਚ ਗਿਆ ਸੀ ਟੋਰਾਂਟੋ। ਦੁਨੀਆ ਦੇ ਵਿੱਚ ਆਪਣੇ ਵਤਨ ਦਾ ਤਿਰੰਗਾ ਝੰਡਾ ਲੈ ਕੇ, ਦਸਤਾਰ ਸਜਾ ਕੇ ਬੜਾ ਸੋਹਣਾ ਪਰਫਾਰਮ ਕਰ ਰਿਹਾ, ਤੇ ਕਿਸੇ ਨੂੰ ਕੀ ਪ੍ਰੋਬਲਮ ਹੈ? ਜਦੋਂ ਫਿਲਮ ਸ਼ੁਰੂ ਹੋਈ ਹੈ, ਕਾਸਟਿੰਗ ਉਹਦੀ ਹੋਈ ਹੈ, ਜਿਹੜੀ ਵੀ ਬੀਬੀ ਰਾਣੀ ਸਾਈਨ ਹੋਈ ਹੈ ਹੀਰੋਇਨ, ਉਹਨੂੰ ਪਤਾ ਸੀ ਕਿ ਜੰਗ ਲੱਗ ਜਾਏਗੀ ਜਾਂ ਕੁਛ ਐਸਾ ਹੋ ਜਾਏਗਾ? ਜਿੱਦਣ ਪਹਿਲਗਾਮ ਹੋਇਆ, ਜਿਹਦੇ ਵਿੱਚ ਵੀ ਦਿਲ ਧੜਕਦਾ ਉਹ ਰੋਇਆ ਕਿ ਅੱਜ ਅੱਖਾਂ ਬਾਰੇ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਤੈਨੂੰ ਅੱਜ ਲੱਖਾਂ ਹੀ ਧੀਆਂ ਰੋਂਦੀਆਂ। ਫੋਟੋ ਰੋਟੀ ਖਾ ਰਿਹਾ ਸੀ, ਦੱਸੋ ਉਹਨਾਂ ਦਾ ਕੀ ਕਸੂਰ ਹੈ? ਇਸ ਕਰਕੇ ਜੰਗ ਦਾ ਨਾਂ ਭੈੜਾ ਹੈ।
ਇਹ ਦਿਲਜੀਤ ਦੇ ਖਿਲਾਫ, ਪੰਜਾਬੀਆਂ ਦੇ ਖਿਲਾਫ ਤਾਂ ਚਲੋ ਇੰਨਾ ਦੁੱਖ ਨਹੀਂ ਲੱਗਦਾ। ਬਹੁਤ ਸਾਰੇ ਪੰਜਾਬੀ ਕਲਾਕਾਰਾਂ ਨੇ ਦਿਲਜੀਤ ਦੇ ਖਿਲਾਫ ਬੋਲੇ।
ਆਪ ਇਕੱਠੇ ਹੋਵੋ, ਫਿਰ ਲੋਕਾਂ ਨੂੰ ਦੱਸੋ ਕਿ ਅਸੀਂ ਜੁਰਤ ਵਾਲੀ ਕੌਮ ਹਾਂ, ਔਰ ਜਦੋਂ ਵੀ ਕਿਸੇ ਦੇਸ਼ ਤੇ ਔਲੀ ਆਈ, ਭਾਰੀ ਆਈ, ਸਭ ਤੋਂ ਜ਼ਿਆਦਾ ਹਿੱਕ ਤਾਣ ਕੇ ਅਸੀਂ ਖੜੇ ਹੋਏ ਹਾਂ।
ਵੱਡੀਆਂ ਸਟੇਜਾਂ ਦੇ ਉੱਪਰ ਪਹੁੰਚ ਗਿਆ, ਪੰਜਾਬੀ ਹੈ, ਬੀਇੰਗ ਬੀਇੰਗ ਸਰਦਾਰ ਹੈ। ਤੁਹਾਨੂੰ ਨੀ ਲੱਗਦਾ ਵੀ ਇੱਕ ਤਰ੍ਹਾਂ ਦਾ ਪੰਜਾਬੀ ਹੋਣਾ ਵੀ ਕਿਤੇ ਨਾ ਕਿਤੇ ਇਹ ਗੁਨਾਹ ਹੋ ਗਿਆ?
ਇਹ ਦੁਨੀਆ ਜਿਹਦਾ ਵੀ ਬਹੁਤ ਨਾਮ ਹੋਇਆ ਨਾ, ਇਹਨਾਂ ਨੇ ਇਸ ਤਰ੍ਹਾਂ ਹੀ ਕੀਤਾ। ਬਾਲੀਵੁੱਡ ਦੇ ਵੀ ਕਈ ਐਕਟਰਾਂ ਬਾਰੇ ਨਫ਼ਰਤ ਭਰੀਆਂ ਗੱਲਾਂ ਕੀਤੀਆਂ।
ਪਾਕਿਸਤਾਨ ਕਦੀ ਸ਼ੋਅ ਲਾਉਣ ਕਦੀ ਪਹਿਲਾਂ ਕਦੀ?
ਸੈਂਕੜੇ ਵਾਰ, ਨਾਟ ਇੱਕ ਵਾਰੀ। ਕਸੂਰ ਸ਼ਹਿਰ ਦੇ ਵਿੱਚ ਦੇ ਦੋ ਵਜੇ ਮੇਰੀ ਵਾਰੀ ਆਈ ਬਾਬਾ ਬੁੱਲੇ ਸ਼ਾਹ ਦੇ ਸ਼ਹਿਰ, ਪੰਜਾਹ ਹਜ਼ਾਰ ਬੰਦਾ ਵੇਟ ਕਰ ਰਿਹਾ। ਲਾਹੌਰ ਮੈਨੂੰ ਲੈ ਕੇ ਗਿਆ, ਉੱਥੇ ਟ੍ਰੈਫਿਕ ਜਾਮ ਹੋ ਗਈ। ਉਹ ਕਹਿੰਦੇ ਆ ਗਿਆ ਬਾਬਾ ਸਾਡਾ ਸਿੱਲੀ ਸਿੱਲੀ ਹਵਾ ਤੇ ਬੁੱਲੇ ਸ਼ਾਹ ਨੂੰ ਗਾਉਣ ਲੱਗ। ਨਫ਼ਰਤ ਫੈਲ ਜਾਂਦੀ ਹੈ, ਉਦੋਂ ਮੱਤ ਮਾਰੀ ਜਾਂਦੀ ਹੈ। ਜੰਗ ਦੇ ਵਿੱਚ ਵੀ ਲੋਕ ਜਿਹੜੇ ਚੰਗੇ ਆ, ਉਹ ਚੰਗੀ ਗੱਲ ਹੀ ਕਰਦੇ। ਮੇਰੀ ਤਾਂ ਉਹ ਹੋਈ ਭਰਾਵਾ ਕਿਸੇ ਨਾਲ ਹੋਵੇ ਨਾ। ਦੋ ਤਿੰਨ ਫਿਲਮਾਂ ਸਾਈਨ ਹੋਈਆਂ, ਹੀਰ ਰਾਂਝਾ ਜੀ ਸਟਾਰਟ ਹੀ ਹੋਈ, ਤਿੰਨ ਚਾਰ ਬੜ ਬੜੀਆਂ ਅਖਬਾਰਾਂ ਨੇ ਲਿਖਿਆ, ਲਓ ਇਹਨੂੰ ਦਰਵੇਸ਼ ਸਿੰਗਰ ਕਹਿੰਦੇ ਸੀ, ਇਹ ਹੁਣ ਫਿਲਮਾਂ 'ਚ ਆਇਆ ਕਰੂਗਾ। ਮੈਂ ਆ ਕੇ ਪ੍ਰੈਸ ਕਾਨਫਰੰਸ ਕਰਤੀ, ਮੈਂ ਕਿਹਾ ਮੈਂ ਨਹੀਂ ਫਿਲਮਾਂ 'ਚ ਕੰਮ ਕਰਿਆ ਕਰਨਾ, ਬੇਵਕੂਫ ਮੈਂ ਨਿਕਲਿਆ, ਨਹੀਂ ਤਾਂ ਹੁਣ ਨੂੰ ਹੁਣ ਨੂੰ ਤਾਂ ਨਜ਼ਾਰੇ ਆ ਜਾਣੇ ਸੀ।
ਮਨਾ ਕਰਤਾ।
ਦੋਨੇ ਮੁੰਡਿਆਂ ਦੇ ਨਾਂ ਸੀ ਧਰਮਿੰਦਰ ਵਾਂਗੂ ਕੰਮ ਆ ਸਾਡਾ, ਦੋਨੇ ਬੇਟੇ ਉਹਦੇ ਨਾਮਵਰ, ਮੇਰਾ ਮੈਂ ਵੀ ਹੀਰੋ ਹੋਣਾ ਸੀ। ਹੀਰ ਰਾਂਝਾ ਫਿਲਮ ਜਿਹੜੀ ਮੇਰੀ ਪਸੰਦ ਦੀ ਸੀ, ਤਿੰਨ ਚਾਰ ਦਿਨ ਸ਼ੂਟਿੰਗ ਹੋਈ, ਸਾਰੀਆਂ ਅਖਬਾਰਾਂ ਲਓ ਜੀ ਦਰਵੇਸ਼ ਸਿੰਗਰ ਇਹਨੂੰ ਅਸੀਂ ਲਿਖਦੇ ਸੀ, ਇਹ ਹੁਣ ਫਿਲਮਾਂ 'ਚ ਜਾਂਦਾ। ਮੈਂ ਐਸਾ ਬੰਦਾ, ਇਹਨਾਂ ਨੇ ਭਰਾਵਾ ਕਿਸੇ ਨੂੰ ਤਣ ਪੱਤਣ ਲੱਗਣ ਨਹੀਂ ਦੇਣਾ। ਇਹ ਤੇ ਚੰਗਾ ਹੋਇਆ ਮੁੰਡੇ ਮੇਰੇ ਚੰਗੇ ਨਿਕਲੇ, ਫਿਰ ਉਹ ਫਿਲਮਾਂ 'ਚ ਕੰਮ ਕਰਨ ਲੱਗ ਪਿਆ, ਹੀਰੋ ਆ ਗਿਆ।
ਮੈਂ ਕਿਹਾ ਚੱਲ ਸ਼ੁਕਰ ਹੈ ਬੇਟਾ। ਮੈਂ ਪ੍ਰੈਸ ਨੂੰ, ਲੋਕਾਂ ਨੂੰ ਬਹੁਤ ਸੀਰੀਅਸਲੀ ਲੈਂਦਾ ਹੁੰਦਾ ਸੀ।
ਮੈਨੂੰ ਲੱਗਦਾ ਇਮੋਸ਼ਨਲ ਹੋ ਗਏ ਹੋਵੋਗੇ ਵੀ ਜੇ ਲੋਕਾਂ ਨੇ ਮਨਾ ਕੀਤਾ ਮੈਂ ਮਨਾ ਕਰ ਦਿੰਦਾ।
ਗਾਣਾ ਲਿਖਤਾ, ਸੜਕਾਂ ਤੇ ਅੱਗ ਟੁਰੀ ਜਾਂਦੀ। ਲੈ ਤੀਹ ਪੈਂਤੀ ਸਾਲ ਹੋ ਗਿਆ, ਮੇਰੀ ਜਾਨ ਨੇ ਜੋ ਛੱਡ ਦੇ ਪ੍ਰੈਸ ਵਾਲੇ। ਪ੍ਰੈਸ ਨੇ ਉਹੀ ਗੱਲ ਕਰਨੀ ਨਾ ਜਿਹੜੀ ਜੋ ਮੈਂ ਵਿਚਾਰਾ ਗਰੀਬ। ਐ ਲੋਕੋ, ਦਿਲਜੀਤ ਤੇ ਫਖਰ ਕਰੋ, ਨਾਜ਼ ਕਰੋ।
ਜਿਵੇਂ ਇੱਕ ਫਿਲਮ ਤਾਂ ਰੋਕੀ ਵੀ ਪਈ ਆ ਉਹਦੀ ਜਸਵੰਤ ਸਿੰਘ ਖਾਲੜਾ ਦੇ ਉੱਪਰ।
ਆ ਇੰਟਰਵਿਊ ਸ਼ਿੰਟਰਵਿਊ ਕਰਨੇ ਸੀ, ਅਜੇ ਪੰਦਰਾਂ ਮਿੰਟ ਰਹਿ ਗਏ ਸੀ। ਜੇ ਪੰਦਰਾਂ ਮਿੰਟ ਨਾ ਨਾ ਆਉਂਦਾ ਰਾਮੂਵਾਲੀਆ ਸਾਹਿਬ, ਖਿੱਚਦਾ ਹੀ ਕੰਮ ਅਗਲੇ। ਮੇਰੀ ਔਰ ਮੌਤ 'ਚ ਸਿਰਫ ਪੰਦਰਾਂ ਮਿੰਟ। ਟਾਈ ਟੂਈ ਜੀ ਖਿੱਚ ਕੇ ਉਹ ਮਾਰੋ ਇਹਦੀ। ਕੈਨੇਡੇ ਤੋਂ ਆਇਆ ਸੀ ਸ਼ੋਅ ਕਰਕੇ। ਹਾਂ, ਇੱਥੋਂ ਮੇਰੇ ਟਾਈ ਨਾਲ ਹੀ ਮੇਰਾ ਗਲ ਹੀ ਬਹੁਤ ਘੁੱਟਦਾ ਮੈਂ। ਮੇਰਾ ਤੇ ਮੌਤ ਦਾ ਕਈ ਵਾਰੀ ਸਾਹਮਣਾ ਹੋਇਆ, ਇੱਕ ਵਾਰੀ ਨਹੀਂ ਹੋਇਆ, ਕਈ ਵਾਰੀ ਹੋਇਆ।
ਰਾਜ ਗਾਇਕ ਹੰਸਰਾਜ ਹੰਸ ਨਫ਼ਰਤ ਦੇ ਬਾਜ਼ਾਰ ਦੇ ਵਿੱਚ ਪਿਆਰ ਦਾ ਹੋਕਾ ਦੇ ਰਹੇ ਨੇ। Diljit ਦੋਸਾਂਝ ਦੀ ਫਿਲਮ ਆਈ ਹੈ ਜਿਸ ਨੂੰ ਲੈ ਕੇ ਬਹੁਤ ਸਾਰੇ ਪੰਜਾਬੀਆਂ ਨੇ ਇਹ ਗੱਲ ਆਖੀ ਕਿ ਦਿਲਜੀਤ ਹੁਣ ਆਪਣੇ ਦੇਸ਼ ਦੀ ਗੱਲ ਨਹੀਂ ਕਰ ਰਿਹਾ, ਆਪਣੇ ਦੇਸ਼ ਦੇ ਖਿਲਾਫ ਗਤੀਵਿਧੀਆਂ ਕਰ ਰਿਹਾ। ਪਰ ਇਸ ਦੇ ਵਿਚਾਲੇ ਹੰਸਰਾਜ ਹੰਸ ਖੁੱਲ੍ਹ ਕੇ ਇਹ ਗੱਲ ਕਹਿ ਰਿਹਾ ਕਿ ਉਹ ਪੰਜਾਬ ਦਾ ਬੱਚਾ ਆ ਜਿਹਨੇ ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਮ ਰੌਸ਼ਨ ਕੀਤਾ, ਪੱਗ ਨੂੰ ਲੈ ਕੇ ਗਿਆ, ਉਹਦੇ ਖਿਲਾਫ ਇਹੋ ਜਿਹੀ ਟਿੱਪਣੀ ਨਹੀਂ ਕਰਨੀ ਚਾਹੀਦੀ। ਇਸੇ ਕਰਕੇ ਜਿੱਥੇ ਪੂਰੇ ਸੰਸਾਰ ਭਰ ਦੇ ਵਿੱਚ ਉਹਨਾਂ ਦੇ ਲਈ ਨਫ਼ਰਤ ਫੈਲਾਈ ਜਾ ਰਹੀ ਹੈ ਤੇ ਉੱਥੇ ਹੀ ਇਹ ਪਿਆਰ ਦਾ ਹੋਕਾ Diljit ਦੋਸਾਂਝ ਦੇ ਲਈ ਦੇ ਰਹੇ ਨੇ। ਸਭ ਤੋਂ ਪਹਿਲਾਂ ਤਾਂ ਸਰ ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ। Diljit ਦੋਸਾਂਝ ਨਾਲ ਵੈਸੇ ਤਾਂ ਤੁਹਾਡਾ ਬਹੁਤ ਪੁਰਾਣਾ ਪਿਆਰ ਆ, ਤੁਸੀਂ ਦੱਸ ਰਹੇ ਸੀਗੇ ਕਿ ਜਦੋਂ ਐਂਕਰਿੰਗ ਕਰਦੇ ਸੀ ਤੁਸੀਂ ਸ਼ੋਅ ਆਰਗੇਨਾਈਜ਼ ਕੀਤਾ ਸੀਗਾ। ਦਿਲਜੀਤ ਦੀ ਤੁਹਾਨੂੰ ਕਿਹੜੀ ਗੱਲ ਖਾਸ ਲੱਗਦੀ ਹੈ ਕਿ ਜਿਹੜੀ ਤੁਹਾਡੇ ਮਨ ਨੂੰ ਲੱਗਦੀ ਹੈ ਤੇ ਤੁਸੀਂ ਉਹਦੇ ਲਈ ਇੰਨਾ ਖੁੱਲ੍ਹ ਕੇ ਬੋਲ ਰਹੇ ਹੋ, ਇੰਨਾ ਖੁੱਲ੍ਹ ਕੇ ਤਾਂ ਕੋਈ ਵੀ ਨਹੀਂ ਬੋਲਿਆ?
ਸਭ ਤੋਂ ਖਾਸ ਗੱਲ ਉਹਨਾਂ ਦੀ ਇਹ ਆ ਕਿ ਇੱਕ ਪਿੰਡ 'ਚ ਪੈਦਾ ਹੋ ਕੇ ਪੂਰੀ ਦੁਨੀਆ ਫਤਿਹ ਕਰਨੀ, ਜਿਸ ਵੈਨਿਊਜ਼ ਦਾ, ਜਿਸ ਹਾਲ ਦੇ ਬਾਰੇ ਅੱਧਾ ਅੱਧਾ ਬਾਲੀਵੁੱਡ ਇਕੱਠਾ ਕਰਕੇ ਵੀ ਫੁੱਲ ਨਹੀਂ ਕਰ ਸਕਿਆ, ਉਹਨਾਂ ਉਹਨੇ ਸਾਰੇ ਰਿਕਾਰਡ ਤੋੜਤੇ। ਅੰਗਰੇਜ਼ਾਂ ਦੇ ਸ਼ੋਅ ਤਾਂ ਅਸੀਂ ਦੇਖੇ ਸੀ। ਪਹਿਲੀ ਵਾਰੀ ਮੈਂ ਏਟੀ ਥ੍ਰੀ 'ਚ ਗਿਆ ਸੀ ਟੋਰਾਂਟੋ, ਉਦੋਂ ਮਾਈਕਲ ਜੈਕਸਨ ਸਾਹਿਬ ਦਾ ਦੇਖ ਕੇ ਹੈਰਾਨ ਹੋ ਜਾਈਦਾ ਸੀ। ਮੈਂ ਇਹ ਕਹਿਣਾ ਚਾਹੁੰਦਾ ਜੀ, ਸਾਡਾ ਮੁੰਡਾ ਸਾਰਿਆਂ ਦਾ ਭਰਾ ਆ ਜਾਂ ਬੇਟਾ ਆ, ਹੈਂ, ਇਹੀ ਹੋ ਸਕਦਾ। ਉਹਦੇ 'ਚੋਂ ਆਪਣੇ ਬੇਟੇ ਦੇਖੋ, ਆਪਣਾ ਭਰਾ ਦੇਖੋ, ਇੱਥੇ ਦਾ ਬੱਚਾ ਦੇਖੋ, ਉਹ ਜੇ ਪੂਰੀ ਦੁਨੀਆ ਦੇ ਵਿੱਚ ਆਪਣੇ ਵਤਨ ਦਾ ਤਿਰੰਗਾ ਝੰਡਾ ਲੈ ਕੇ, ਦਸਤਾਰ ਸਜਾ ਕੇ ਬੜਾ ਸੋਹਣਾ ਪਰਫਾਰਮ ਕਰ ਰਿਹਾ, ਤੇ ਕਿਸੇ ਨੂੰ ਕੀ ਪ੍ਰੋਬਲਮ ਹੈ? ਜਿੱਥੋਂ ਤੱਕ ਫਿਲਮ ਦਾ ਤਾਲੁਕ ਹੈ, ਕੀ ਉਹਨੂੰ ਪਤਾ ਸੀ ਜਦੋਂ ਫਿਲਮ ਸ਼ੁਰੂ ਹੋਈ ਹੈ, ਕਾਸ ਕਾਸਟਿੰਗ ਉਹਦੀ ਹੋਈ ਆ, ਜਿਹੜੀ ਵੀ ਬੀਬੀ ਰਾਣੀ ਸਾਈਨ ਹੋਈ ਹੈ ਹੀਰੋਇਨ, ਕਿ ਉਹਨੂੰ ਪਤਾ ਸੀ ਕਿ ਜੰਗ ਲੱਗ ਜਾਏਗੀ ਜਾਂ ਕੁਛ ਐਸਾ ਹੋ ਜਾਏਗਾ? ਇਹ ਤਾਂ ਕਿਸਮਤ ਮਾੜੀ ਕਿ ਐਡੀ ਵੱਡੀ ਟ੍ਰੈਜਡੀ ਹੋਈ ਹੈ। ਕੰਧਾਂ ਵੀ ਰੋਈਆਂ ਉੱਦਣ ਜਿੱਦਣ ਪਹਿਲਗਾਮ ਹੋਇਆ, ਜਿਹਦੇ ਵਿੱਚ ਵੀ ਦਿਲ ਧੜਕਦਾ ਉਹ ਰੋਇਆ, ਠੀਕ ਹੈ। ਸੋ ਇਸ ਕਰਕੇ ਉਹਦਾ ਚਲੋ ਰਿਐਕਸ਼ਨ ਸੀ, ਜਵਾਬ ਵੀ ਦੇ ਦਿੱਤਾ ਗਿਆ। ਜਦੋਂ ਜੰਗ ਲੱਗੀ ਹੋਵੇ ਉਦੋਂ ਵੀ ਸੁਹਿਰਦ ਲੋਕ, ਆਰਟਿਸਟ ਲੋਕ, ਚਿੰਤਕ ਲੋਕ ਇਹੀ ਗੱਲ ਕਰਦੇ ਆ ਕਿ ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਤੇ ਅੱਜ ਲੱਖਾਂ ਹੀ ਧੀਆਂ ਰੋਂਦੀਆਂ। ਕਿਉਂ? ਉਹਨਾਂ ਨੇ ਕਿਹਾ ਕਿ ਇਹ ਮਾਸੂਮਾਂ ਦਾ ਕੀ ਕਸੂਰ ਹੈ, ਬੇਕਸੂਰਾਂ ਦਾ ਕੀ ਕਸੂਰ ਹੈ, ਕੀ ਇਹਨਾਂ ਦਾ ਹੀ ਕਸੂਰ ਹੈ ਕਿ ਇਹਨਾਂ ਦਾ ਕੋਈ ਕਸੂਰ ਨਹੀਂ? ਦੱਸੋ ਇਹਨਾਂ ਨੇ ਵਿਚਾਰਿਆਂ ਨੇ ਕੀ ਜ਼ੁਲਮ ਕੀਤਾ ਕਿ ਸੁੱਤੇ ਹੋਏ ਆ। ਆ ਹੁਣੇ ਮੈਂ ਖਬਰ ਦੇਖ ਰਿਹਾ ਸੀ ਫਿਰੋਜ਼ਪੁਰ, ਉੱਥੇ ਡਿੱਗਿਆ ਕੋਈ ਉਦੋਂ ਉਹ ਬੰਬ ਜਿਹਾ, ਮਾਤਾ ਜੀ ਪਹਿਲਾਂ ਹੀ ਹੋ ਗਏ, ਉਹ ਅੱਜ ਕੱਲ੍ਹ ਪਰਸੋਂ ਖਰੇ ਅੱਜ ਹੀ ਡੈਥ ਹੋਈ ਆ। ਤੇ ਕਿੰਨਾ ਸੋਹਣੀ ਉਹਦੀ ਫੋਟੋ, ਰੋਟੀ ਖਾ ਰਿਹਾ ਸੀ।
ਪਰਿਵਾਰ ਇਕੱਠਾ ਬਹਿ ਕੇ ਰੋਟੀ ਖਾਂਦਾ ਸੀ।
ਦੱਸੋ ਉਹਨਾਂ ਦਾ ਕੀ ਕਸੂਰ ਹੈ? ਇਸ ਕਰਕੇ ਜੰਗ ਦਾ ਨਾਂ ਭੈੜਾ ਆ। ਦੱਸਦੇ ਆ ਇੱਕ ਲੱਖ ਚੌਵੀ ਹਜ਼ਾਰ ਪੈਗੰਬਰ ਆਏ ਆ, ਉਸ ਤੋਂ ਬਾਅਦ ਰਿਸ਼ੀ ਮੁਨੀ ਵੀ ਹੈ, ਗੁਰੂ ਸਾਹਿਬਾਨ ਆਏ, ਸੌ ਡੇਢ ਸੌ ਸਾਲ ਦੋ ਸੌ ਸਾਲ ਉਹਨਾਂ ਨੇ ਪ੍ਰਚਾਰ ਕੀਤਾ। ਲੇਕਿਨ ਇਨਸਾਨ ਕਾਸ਼ ਕਨ੍ਹਈਏ ਨੂੰ, ਭਾਈ ਕਨ੍ਹਈਆ ਸਾਹਿਬ ਨੂੰ ਆਈਡੀਅਲ ਮੰਨ ਲੈਂਦਾ, ਕਮ ਸੇ ਕਮ ਆਰਟਿਸਟ, ਐਕਟਰ, ਚੰਗਾ ਸੋਚਣ ਵਾਲੇ, ਲਿਖਣ ਵਾਲੇ, ਗਾਉਣ ਵਾਲੇ, ਫਿਲਮਾਂ ਬਣਾਉਣ ਵਾਲੇ ਤਾਂ ਇੱਦਾਂ ਸੋਚ ਲੈਣ, ਜੇ ਹੋਰ ਨਹੀਂ ਕੋਈ ਸੋਚਦਾ।
ਬਾਹਰਲਾ ਕੋਈ ਬੋਲੇ ਦਿਲਜੀਤ ਦੇ ਖਿਲਾਫ, ਪੰਜਾਬੀਆਂ ਦੇ ਖਿਲਾਫ, ਤਾਂ ਚਲੋ ਇੰਨਾ ਦੁੱਖ ਨਹੀਂ ਲੱਗਦਾ। ਬਹੁਤ ਸਾਰੇ ਪੰਜਾਬੀ ਕਲਾਕਾਰਾਂ ਨੇ ਦਿਲਜੀਤ ਦੇ ਖਿਲਾਫ ਬੋਲੇ, ਬੜੇ ਪੰਜਾਬੀ ਜਿਹੜੇ ਆ ਨਾਮਵਰ ਹਸਤੀਆਂ ਨੇ ਉਹ ਉਹਨਾਂ ਦੇ ਖਿਲਾਫ ਬੋਲੇ। ਤੁਹਾਨੂੰ ਨਹੀਂ ਲੱਗਦਾ ਵੀ ਪੰਜਾਬੀ ਨੂੰ ਪੰਜਾਬੀ ਦਾ ਸਗੋਂ ਸਾਥ ਦੇਣਾ ਚਾਹੀਦਾ? ਇਹ ਤਾਂ ਜਦੋਂ ਮੌਕਾ ਮਿਲਦਾ ਉੱਥੇ ਭੰਡਣ ਲੱਗ ਜਾਂਦੇ।
ਦੇਖੋ, ਮੇਰੇ ਤਾਂ ਬੱਚਿਆਂ ਵਾਂਗ, ਮੈਂ ਅੱਗੇ ਵੀ ਅਰਜ਼ ਕੀਤੀ ਹੈ ਕਿ ਮੈਨੂੰ ਤਾਂ ਬੇਟੇ ਹੀ ਆਪਣੇ ਨਜ਼ਰ ਆਉਂਦੇ ਆ। ਜਿੱਦਾਂ ਨਵਰਾਜ ਜੀ ਨੂੰ ਪਿਆਰ ਕਰਦਾ, ਯੁਵਰਾਜ ਜੀ ਨੂੰ, ਇੱਦਾਂ ਹੀ ਮੈਂ ਇਹਨਾਂ ਨੂੰ ਸਾਰਿਆਂ ਨੂੰ ਕਰਦਾ। ਮੈਂ ਇਹੀ ਬੇਨਤੀ ਕਰੂੰਗਾ ਕਿ ਸਭ ਤੋਂ ਪਹਿਲਾਂ ਤੁਸੀਂ ਆਪ ਇਕੱਠੇ ਹੋਵੋ, ਫਿਰ ਲੋਕਾਂ ਨੂੰ ਦੱਸੋ ਕਿ ਅਸੀਂ ਜੁਰਤ ਵਾਲੀ ਕੌਮ ਹਾਂ, ਔਰ ਜਦੋਂ ਵੀ ਕਿਸੇ ਦੇਸ਼ 'ਤੇ ਔਲੀ ਆਈ, ਭਾਰੀ ਆਈ, ਸਭ ਤੋਂ ਜ਼ਿਆਦਾ ਹਿੱਕ ਤਾਣ ਕੇ ਅਸੀਂ ਖੜ੍ਹੇ ਹੋਏ ਹਾਂ। ਲੇਕਿਨ ਸਾਨੂੰ ਆਹ ਟਾਈਟਲ ਨਾ ਦਿਓ, ਇਹ ਟਾਈਟਲ ਨਹੀਂ ਅਸੀਂ ਡਿਜ਼ਰਵ ਕਰਦੇ। ਅਸੀਂ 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 ਗੈਰਤਮੰਦ ਹੈ।
ਤੁਹਾਨੂੰ ਕੀ ਲੱਗਦਾ ਵੈਸੇ?
ਜਦੋਂ ਵੀ ਦੇਸ਼ 'ਤੇ ਕੋਈ ਔਲੀ ਆਉਂਦੀ ਹੈ ਤੇ ਜਿੰਨੇ ਪੰਜਾਬੀਆਂ ਨੇ ਤੇ ਲੇਕਿਨ ਪਤਾ ਨਹੀਂ ਮੈਨੂੰ ਕਿਉਂ ਇਸ ਤਰ੍ਹਾਂ ਖਿੱਤਿਆਂ 'ਚ ਵੰਡਿਆ ਹੋਇਆ ਵੈਸੇ ਤਾਂ।
ਤੁਸੀਂ ਵੀ ਉਹ ਸਟੇਜਾਂ ਫਤਿਹ ਕੀਤੀਆਂ ਵੀ ਜਿਨ੍ਹਾਂ ਤੱਕ ਅਜੇ ਤੱਕ ਕੋਈ ਪਹੁੰਚ ਨਹੀਂ ਸਕਿਆ, ਵੀ ਤੁਸੀਂ ਵੀ ਬਹੁਤ ਵੱਡੇ ਰਿਕਾਰਡ ਬਣਾਏ ਜਾਂ ਕਈਆਂ ਦੇ ਤੋੜੇ ਨੇ। ਜਿੱਦਾਂ Diljit Dosanjh ਵੀ ਬਹੁਤ ਵੱਡੀਆਂ ਸਟੇਜਾਂ ਦੇ ਉੱਪਰ ਪਹੁੰਚ ਗਿਆ, ਪੰਜਾਬੀ ਹੈ, ਬੀਇੰਗ ਬੀਇੰਗ ਸਰਦਾਰ ਹੈ। ਤੁਹਾਨੂੰ ਨੀ ਲੱਗਦਾ ਵੀ ਇੱਕ ਤਰ੍ਹਾਂ ਦਾ ਪੰਜਾਬੀ ਹੋਣਾ ਵੀ ਕਿਤੇ ਨਾ ਕਿਤੇ ਇਹ ਗੁਨਾਹ ਹੋ ਗਿਆ, ਵੀ ਇੰਨਾ ਪੰਜਾਬੀ ਜਦੋਂ ਚੜ੍ਹ ਜਾਂਦਾ ਤਾਂ ਨੂੰ ਤਾਂ ਉਹਦੇ ਲਈ ਇੱਕ ਮਾੜੀ ਗੱਲ ਜਾਂ ਫਿਰ ਕੋਈ ਮੌਕਾ ਮਿਲਦਾ ਹੀ ਆ ਤੇ ਉਸੇ ਵੇਲੇ ਹੀ ਉਹਨੂੰ ਸਾਰਾ ਦੇਸ਼ ਭੰਡਣ ਲੱਗ ਜਾਂਦਾ, ਤੇ ਸਾਨੂੰ ਸਾਬਤ ਕਰਨਾ ਪੈਂਦਾ ਵੀ ਅਸੀਂ ਤਾਂ ਦੇਸ਼ ਦੇ ਹੱਕ ਦੇ ਵਿੱਚ ਰਹਿਣ ਵਾਲੇ ਬੰਦੇ ਹਾਂ, ਅਸੀਂ ਦੇਸ਼ ਧਰੋਹੀ ਨਹੀਂ।
ਹਾਂ ਨਹੀਂ, ਇਹ ਦੁਨੀਆ ਜਿਹਦਾ ਵੀ ਬਹੁਤ ਨਾਮ ਹੋਇਆ ਨਾ, ਇਹਨਾਂ ਨੇ ਇਸ ਤਰ੍ਹਾਂ ਹੀ ਕੀਤਾ। ਬਾਲੀਵੁੱਡ ਦੇ ਵੀ ਕਈ ਐਕਟਰਾਂ ਬਾਰੇ ਨਫ਼ਰਤ ਭਰੀਆਂ ਗੱਲਾਂ ਕੀਤੀਆਂ, ਐਸੀ ਕੋਈ ਗੱਲ ਨਹੀਂ, ਪੰਜਾਬੀ ਕਰਕੇ ਨਹੀਂ, ਉਹਦੀ ਪਪੂਲੈਰਿਟੀ ਇੰਨੀ ਹੋ ਗਈ ਆ। ਉਹ ਬੱਚਾ, ਉਹਦੇ ਨਕਸ਼ਤਰ, ਉਹ ਪਤਾ ਨਹੀਂ ਕਿਹੜੇ ਵੇਲੇ ਜੰਮਿਆ। ਮੈਂ ਤਾਂ ਸੁਣਿਆ ਹੀ ਨਹੀਂ ਪੰਜਾਬੀ ਸਿੰਗਰ ਇਹਨਾਂ ਵੈਨਿਊਜ਼ ਬਾਰੇ ਸੋਚ ਸਕਦਾ। ਮੈਂ ਇਹ ਦੇਖਿਆ ਹੀ ਨਹੀਂ ਕੋਈ ਐਡਾ ਕਰਾਊਡ ਪੁਲਰ ਆਰਟਿਸਟ ਹੋ ਸਕਦਾ। ਉਹ ਤਾਂ ਛੋਟੇ ਮੋਟੇ ਮੁਲਕ 'ਚ ਨਹੀਂ ਪਰਫਾਰਮ ਕਰ ਰਿਹਾ ਕਿ ਇਹਨਾਂ ਨੂੰ ਉਲਟ ਉਹਨੂੰ ਲੋਕਾਂ ਨੂੰ ਪ੍ਰੋਬਲਮ ਨਾ ਆ ਜਾਏ, ਲੋਕੀ ਇੰਨੇ ਇਕੱਠੇ ਹੋ ਜਾਣ। ਸੋ ਉਹਦੇ ਤੇ ਫਖਰ ਕਰੋ। ਉਹਦੇ ਮਨ 'ਚ ਕੋਈ ਹੋਵੇ, ਉਹਨੂੰ ਕੀ, ਉਹਦੀ ਕੀ ਮਜਬੂਰੀ ਹੈ ਤਿਰੰਗਾ ਫੜਨ ਦੀ। ਸੋ ਇਹਨੂੰ ਆਪਾਂ ਇਹ ਵੀ ਇਸ਼ੂ ਨਹੀਂ ਬਣਾਉਣਾ। ਇਹ ਇਹ ਵੀ ਬੜੀ ਦੇਰ ਤੋਂ ਸੋਚ ਹੈ। ਪੰਜਾਬੀ ਦੇਖੋ ਰਾਸ਼ਟਰਪਤੀ ਬਣ ਸਕਦਾ, ਪੰਜਾਬੀ ਪ੍ਰਾਈਮ ਮਿਨਿਸਟਰ ਨਹੀਂ ਬਣਿਆ, ਪੰਜਾਬੀ ਡਿਫੈਂਸ ਮਿਨਿਸਟਰ ਨਹੀਂ ਬਣਦਾ, ਪੰਜਾਬੀ ਮਾਰਸ਼ਲ ਲਾ ਨਹੀਂ, ਪੰਜਾਬੀ ਜਨਰਲ ਨਹੀਂ ਗਏ ਕੋਈ ਪੰਜਾਬ ਦੀ। ਇੱਦਾਂ ਆਪਾਂ ਆਪਾਂ ਖੁਦ ਨਾ ਇਹੋ ਜਿਹੀ ਗੱਲ ਕਰੀਏ, ਖਾਸ ਤੌਰ ਤੇ ਆਪਣੇ ਵਰਗੇ ਲੋਕ। ਪੂਰਾ ਭਾਰਤ ਮੋਹਨ ਸੌ ਦੀ ਗੱਲ ਕਰੋ ਕਿ ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ। ਆਹ ਜਿਹੜਾ ਨਗ ਆ ਨਾ, ਇਹਦੀ ਵੈਲਿਊ ਆ, ਇਹ ਜ਼ਰੂਰ ਕਹਿ ਸਕਦੇ ਆਪਾਂ, ਪਰ ਆਪਾਂ ਖੁਦ ਹੀ ਨਾ ਕਹੀ ਜੇ ਸਾਨੂੰ ਨਫ਼ਰਤ ਕਰਦਾ ਕੋਈ ਫਲਾਨਾ, ਕਰੀ ਜਾਵੇ ਜੋ ਕਰਦਾ, ਪੰਜਾਬੀਆਂ ਨੇ ਵਧੀ ਜਾਣਾ। ਦੇਖਿਓ, ਇੱਥੇ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਪਰ ਪੰਜਾਬ ਦੇ ਵਿੱਚ ਸਿੱਖ, ਹਿੰਦੂ, ਮੁਸਲਿਮ, ਈਸਾਈ ਸਭ ਇਕੱਠੇ ਹੀ ਆ, ਇਹ ਇਕੱਠੇ ਰਹਿਣੇ ਚਾਹੀਦੇ ਆ। ਫਿਰ ਜਿੱਦਾਂ ਇੰਡੀਆ 'ਚ ਗੁਲਦਸਤਾ, ਪੂਰੀ ਦੁਨੀਆ 'ਚ ਇੱਕੋ ਹੀ ਮੁਲਕ ਆ ਜਿੱਥੇ ਸਾਰੇ ਮਜ਼ਹਬ ਰਲ ਕੇ ਰਹਿੰਦੇ ਆ। ਤੇ ਇਹਨੂੰ ਕਮ ਸੇ ਕਮ ਆਪਣੇ ਵਰਗੇ ਲੋਕ ਤਾਂ ਐਸੀ ਗੱਲ ਨਾ ਕਰਨ ਜਿਹਦੇ ਨਾਲ ਵੰਡੀਆਂ ਪੈਣ, ਨਫ਼ਰਤਾਂ ਫੈਲਣ।
ਵੈਸੇ ਤਾਂ ਕਲਾਕਾਰ ਦਾ ਕੋਈ ਮਜ਼ਹਬ ਨਹੀਂ ਹੁੰਦਾ ਤੇ ਉਹ ਸਰਹੱਦਾਂ ਤੋਂ ਵੀ ਉੱਚਾ ਹੁੰਦਾ। ਤੁਹਾਡਾ ਵੀ ਬਹੁਤ ਜ਼ਿਆਦਾ ਪਪੂਲੈਰਿਟੀ ਪਾਕਿਸਤਾਨ ਦੇ ਵਿੱਚ ਵੀ ਰਹੀ ਹੈ, ਤੁਹਾਡੇ ਗੀਤ ਚੱਲਦੇ ਵੀ ਰਹੇ ਨੇ, ਤੁਹਾਡੇ ਗੀਤਾਂ ਨੂੰ ਉਹਨਾਂ ਨੇ ਗਾਇਆ ਵੀ ਬਹੁਤ ਵਧੀਆ ਢੰਗ ਦੇ ਨਾਲ। ਹੋਰ ਤੇ ਉਹ ਉਹ ਚੀਜ਼ ਨੂੰ ਮਹਿਸੂਸ ਕਰਦੇ ਹੋ ਵੀ ਪਿਆਰ ਤਾਂ ਸਾਡਾ ਹੈ ਹੀ, ਕਲਾਕਾਰਾਂ ਦਾ ਪਿਆਰ ਜਿਹੜਾ ਉਹ ਪਾਕਿਸਤਾਨ ਦੇ ਨਾਲ ਚਾਹੇ ਉਹ ਹੋਰ ਕਿਸੇ ਮੁਲਕ ਨਾਲ ਤਾਂ ਹੈਗਾ ਹੀ ਹੈ, ਤਾਂ ਇਹ ਇਹਦੇ ਵਿੱਚ ਕੋਈ ਐ ਕੋਈ ਗਿਲਾ ਨਹੀਂ ਰਹਿਣਾ ਚਾਹੀਦਾ।
ਨਹੀਂ, ਲੋਕ ਲੋਕ ਉੱਥੇ ਦੇ ਉਹ ਤੁਹਾਨੂੰ ਕੀ ਦੱਸੀਏ, ਸਿੰਘਾਂ ਤੋਂ ਹੀ ਮੁਸਲਮਾਨ ਹੋਏ, ਗੋਤ ਵੀ ਉਹੀ ਹੈ, ਮੁਸਲਮਾਨ ਬਣ ਗਏ।
ਤੁਸੀਂ ਗਏ ਕਦੀ ਪਾਕਿਸਤਾਨ, ਕਦੀ ਸ਼ੋਅ ਲਾਉਣ, ਕਦੀ ਪਹਿਲਾਂ ਕਿਤੇ?
ਕਿ ਸੈਂਕੜੇ ਵਾਰ, ਨਾਟ ਇੱਕ ਵਾਰੀ। ਕਸੂਰ ਸ਼ਹਿਰ ਦੇ ਵਿੱਚ ਸਤਨਾਮ ਮਾਣਕ ਸਾਹਿਬ ਵੀ ਸੀਗੇ ਨਾਲ, ਅਜੀਤ ਵਾਲੇ, ਉਹਨਾਂ ਨੂੰ ਵੱਡੇ ਭਾਈ ਨੇ ਆਪਣੇ, ਉਹਨਾਂ ਨੂੰ ਪੁੱਛਿਓ, ਰਾਤ ਦੇ ਦੋ ਵਜੇ ਮੇਰੀ ਵਾਰੀ ਆਈ ਬਾਬਾ ਬੁੱਲੇ ਸ਼ਾਹ ਦੇ ਸ਼ਹਿਰ, ਪੰਜਾਹ ਹਜ਼ਾਰ ਬੰਦਾ ਵੇਟ ਕਰ ਰਿਹਾ ਸੀ। ਹਾਂ, ਲਾਹੌਰ ਮੈਨੂੰ ਲੈ ਕੇ ਗਿਆ, ਉੱਥੇ ਟ੍ਰੈਫਿਕ ਜਾਮ ਹੋ ਗਈ। ਉਹ ਕਹਿੰਦੇ ਆ ਗਿਆ ਬਾਬਾ ਸਾਡਾ, ਸਿੱਲੀ ਸਿੱਲੀ ਹਵਾ ਤੇ ਬੁੱਲੇ ਸ਼ਾਹ ਨੂੰ ਗਾਉਣ ਨਾਲ। ਉੱਥੇ ਦੇ ਆ ਜਿਹੜੇ ਹੁਣ ਨਫ਼ਰਤਾਂ ਫੈਲਾਉਂਦੇ ਆ, ਫੌਜੀ ਵੀ ਕਹਿਣ ਆ ਜਾਓ ਬਾਬਾ ਜੀ ਤੁਸੀਂ ਲੰਘ ਜਾਓ, ਲੰਘ ਜਾਓ। ਜਦੋਂ ਨਫ਼ਰਤ ਫੈਲ ਜਾਂਦੀ ਹੈ ਉਦੋਂ ਮੱਤ ਮਾਰੀ ਜਾਂਦੀ ਹੈ। ਜੰਗ ਦੇ ਵਿੱਚ ਵੀ ਲੋਕ ਜਿਹੜੇ ਚੰਗੇ ਆ ਉਹ ਚੰਗੀ ਗੱਲ ਹੀ ਕਰਦੇ ਆ, ਉਹ ਅਰਦਾਸ ਕਰਦੇ ਆ ਆਪੋ ਆਪਣੇ ਦੀਨ। ਤੁਸੀਂ ਕਹਿੰਦੇ ਆਰਟਿਸਟ ਦਾ ਮਜ਼ਹਬ ਨਹੀਂ, ਉਹਦਾ ਮਜ਼ਹਬ ਬੜਾ ਕੱਟੜ ਮਜ਼ਹਬ ਹੁੰਦਾ। ਕਿਹੜਾ? ਸੁਰ ਸੰਗੀਤ ਤੇ ਇਨਸਾਨੀਅਤ ਤੇ ਮੁਹੱਬਤ ਉਹਦਾ ਮਜ਼ਹਬ ਹੈ। ਬਾਕੀ ਉਹ ਸਾਰੇ ਮਜ਼ਹਬਾਂ ਦਾ ਇਹਤਰਾਮ ਕਰਦਾ, ਠੀਕ ਹੈ। ਇਸ ਕਰਕੇ ਮੈਨੂੰ ਤਾਂ ਉੱਥੇ ਕੋਈ ਨਹੀਂ ਲੱਗਾ ਓਪਰਾ। ਕਰਤਾਰਪੁਰ ਸਾਹਿਬ ਜਾ ਕੇ ਮੈਂ ਸੌਂ ਜਾਂਦਾ ਸੀ ਦੋ ਦੋ ਤਿੰਨ ਤਿੰਨ। ਮੈਂ ਕਦੀ ਮੀਡੀਆ 'ਚ ਵੀ ਨਹੀਂ ਦੱਸਿਆ ਕਿ ਮੈਂ ਤਾਂ ਰਮੇਸ਼ ਸਿੰਘ ਅਰੋੜਾ ਇਸ ਟਾਈਮ ਮਾਈਨੋਰਿਟੀ ਕਮਿਸ਼ਨ ਦਾ, ਮਾਈਨੋਰਿਟੀ ਦਾ ਮਿਨਿਸਟਰ ਵੀ ਆ, ਮਿਨਿਸਟਰ ਆਫ ਮਾਈਨੋਰਿਟੀ, ਔਰ ਐਸ ਜੀ ਪੀ ਸੀ ਨਹੀਂ ਜਿੱਦਾਂ ਆਪਣੇ ਇੱਥੇ, ਉਹਦਾ ਪ੍ਰਧਾਨ ਵੀ ਆ। ਕਰਤਾਰਪੁਰ ਸਾਹਿਬ ਜੱਦੀ ਪੁਸ਼ਤੀ ਸੇਵਾ ਕਰਦਾ। ਤਿੰਨ ਤਿੰਨ ਦਿਨ ਜਾ ਕੇ ਮੈਂ ਸੁੱਤਾ ਰਹਿੰਦਾ ਸੀ ਤੇ ਸ਼ਾਮ ਨੂੰ ਕੀਰਤਨ ਕਰਨਾ, ਸੈਰ ਕਰਨੀ ਗੁਰੂ ਨਾਨਕ ਸਾਹਿਬ ਦੇ, ਫਿਰ ਅਸੀਂ ਅਰਦਾਸ ਕਰਦੇ ਹੁੰਦੇ ਸੀ। ਕਦੀ ਮੀਡੀਆ 'ਚ ਨਹੀਂ ਦੱਸਿਆ ਕਿ ਅਸੀਂ ਲਾਂਘੇ ਲਈ ਅਰਦਾਸ ਕਰਦੇ ਹਾਂ। ਤੁਸੀਂ ਕਦੀ ਫੋਨ ਕਰਕੇ ਦੇਖ ਲਿਓ ਜਦੋਂ ਚੰਗਾ ਸਮਾਂ ਆਇਆ, ਉਧਰ ਮੱਥਾ ਟੇਕਣ ਗਏ, ਪੁੱਛਿਓ ਹੰਸਰਾਜ ਹੰਸ ਕੀ ਕਰਦਾ ਹੁੰਦਾ ਸੀ ਇੱਥੇ।
ਪਪੂਲੈਰਿਟੀ ਤਾਂ ਤੁਹਾਡੇ ਜਿੰਨੀ ਵੀ ਵੈਸੇ ਕਿਸੇ ਦੀ ਨਹੀਂ ਰਹੀ, ਤੁਹਾਨੂੰ ਵੀ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਹੁੰਦੀਆਂ ਸੀਗੀਆਂ ਵੀ ਬਹੁਤ ਕਈ ਵਾਰੀ ਕੱਟੜਤਾ ਜਾਂ ਫਿਰ ਵਿਰੋਧਤਾ?
ਉਹ ਮੇਰੀ ਤਾਂ ਉਹ ਹੋਈ ਭਰਾਵਾ, ਮੇਰੇ ਨਾਲ ਤਾਂ ਕਿਸੇ ਨਾਲ ਹੋਵੇ ਨਾ। ਪਹਿਲੀ ਗੱਲ ਤੇ ਫਿਲਮ ਮੇਰੀ ਅਜੇ ਸਿਨੇਮੇ 'ਚ ਲੱਗੀ ਨਹੀਂ, ਦੋ ਤਿੰਨ ਫਿਲਮਾਂ ਸਾਈਨ ਹੋਈਆਂ, ਹੀਰ ਰਾਂਝਾ ਜੀ ਸਟਾਰਟ ਹੀ ਹੋਈ, ਤਿੰਨ ਚਾਰ ਬੜ ਬੜੀਆਂ ਅਖਬਾਰਾਂ ਨੇ ਲਿਖ ਲਿਆ, ਲਓ ਇਹਨੂੰ ਦਰਵੇਸ਼ ਸਿੰਗਰ ਕਹਿੰਦੇ ਸੀ, ਇਹ ਹੁਣ ਫਿਲਮਾਂ 'ਚ ਆਇਆ ਕਰੂਗਾ। ਬਾਅਦ 'ਚ ਸਾਰੇ ਗਾਉਣ ਵਾਲੇ ਫਿਲਮਾਂ ਬਣਾਉਣ ਵੀ ਲੱਗ ਪਏ, ਗਾਉਣ ਵੀ ਲੱਗ ਪਏ। ਮੈਂ ਆ ਕੇ ਪ੍ਰੈਸ ਕਾਨਫਰੰਸ ਕਰਤੀ, ਮੈਂ ਕਿਹਾ ਮੈਂ ਨਹੀਂ ਫਿਲਮਾਂ 'ਚ ਕੰਮ ਕਰਿਆ ਕਰਨਾ, ਬੇਵਕੂਫ ਮੈਂ ਨਿਕਲਿਆ। ਨਹੀਂ ਤਾਂ ਹੁਣ ਨੂੰ ਹੁਣ ਨੂੰ ਤਾਂ ਨਜ਼ਾਰੇ ਆ ਜਾਣੇ ਸੀ।
ਤੁਸੀਂ ਮਨਾ ਕਰਤਾ।
ਦੋਨੇ ਮੁੰਡਿਆਂ ਦੇ ਨਾਂ ਸੀ, ਧਰਮਿੰਦਰ ਵਾਂਗੂ ਕੰਮ ਆ ਸਾਡਾ, ਦੋਨੇ ਬੇਟੇ ਉਹਦੇ ਨਾਮਵਰ, ਮੇਰਾ ਮੈਂ ਵੀ ਹੀਰੋ ਹੋਣਾ ਸੀ। ਤਿੰਨ ਫਿਲਮਾਂ, ਇੱਕ ਆਈ ਮਹਿੰਦੀ ਸ਼ਗਨਾਂ ਦੀ, ਉਹ ਕਿਤੇ ਪਹਿਲਾਂ ਸ਼ੂਟ ਹੋ ਗਈ ਸੀ, ਫਿਰ ਵਿਸਾਖੀ, ਹੀਰ ਰਾਂਝਾ ਫਿਲਮ ਜਿਹੜੀ ਮੇਰੀ ਪਸੰਦ ਦੀ ਸੀ, ਤਿੰਨ ਚਾਰ ਦਿਨ ਸ਼ੂਟਿੰਗ ਹੋਈ, ਸਾਰੀਆਂ ਅਖਬਾਰਾਂ ਲਓ ਜੀ ਦਰਵੇਸ਼ ਸਿੰਗਰ ਇਹਨੂੰ ਅਸੀਂ ਲਿਖਦੇ ਸੀ, ਇਹ ਹੁਣ ਫਿਲਮਾਂ 'ਚ ਜਾਂਦਾ।
ਹਾਂ, ਬਹੁਤ ਹਿੱਟ, ਸੁਪਰ ਡੂਪਰ।
ਮੈਂ ਐਸਾ ਬੰਦਾ, ਇਹਨਾਂ ਨੇ ਭਰਾਵਾ ਕਿਸੇ ਨੂੰ ਤਣ ਪੱਤਣ ਲੱਗਣ ਨਹੀਂ ਦੇਣਾ। ਇਹ ਤੇ ਚੰਗਾ ਹੋਇਆ ਮੁੰਡੇ ਮੇਰੇ ਚੰਗੇ ਨਿਕਲੇ, ਫਿਰ ਉਹ ਫਿਲਮਾਂ 'ਚ ਕੰਮ ਕਰਨ ਲੱਗ ਪਏ, ਹੀਰੋ ਆ ਗਿਆ।
ਤੁਸੀਂ ਇਮੋਸ਼ਨਲ ਹੋ ਗਏ?
ਜਿੱਦਣ ਮੇਰੇ ਦੋਨੇ ਬੇਟਿਆਂ ਦੀ ਫਿਲਮ ਆਈ ਹੈ ਨਾ, ਮੈਂ ਕਿਹਾ ਚੱਲ ਸ਼ੁਕਰ ਹੈ ਬੇਟਾ ਤੁਸੀਂ ਇਸ ਗੱਲ ਮੈਨੂੰ ਤਾਂ ਮੈਂ ਮੈਂ ਪ੍ਰੈਸ ਨੂੰ, ਲੋਕਾਂ ਨੂੰ ਬਹੁਤ ਸੀਰੀਅਸਲੀ ਲੈਂਦਾ ਹੁੰਦਾ ਸੀ।
ਠੀਕ ਹੈ, ਤੁਸੀਂ ਮੈਨੂੰ ਲੱਗਦਾ ਇਮੋਸ਼ਨਲ ਹੋ ਗਏ ਹੋਵੋਗੇ ਵੀ ਜੇ ਲੋਕਾਂ ਨੇ ਮਨਾ ਕੀਤਾ ਮੈਂ ਮਨਾ ਕਰ ਦੇਣਾ।
ਗੱਲ ਇਸ ਸੰਦਰਭ 'ਚ ਹੋ ਰਹੀ ਕਿ ਲੋਕੀ ਕਿਹਦੇ ਸੱਜਣ ਹੋਏ ਆ, ਜਿਹਦਾ ਵੀ ਨਾਂ ਹੋਇਆ ਜਾਂ ਜਿਹਨੇ ਵੀ ਕੋਈ ਚੱਜ ਦਾ ਕੰਮ ਕੀਤਾ ਉਹਦੇ ਲਈ ਰੁਕਾਵਟ ਹੀ ਬਣੇ ਆ। ਉਹਦੇ ਇਹਦਾ ਮਤਲਬ ਮੈਨੂੰ ਪਤਾ ਨਹੀਂ ਜੈਲਸੀ ਕਹਿ ਲਓ, ਸੜ ਜਾਣਾ ਕਹਿ ਲਓ। ਤੇ ਕਈ ਬੰਦੇ ਹੁੰਦੇ ਆ ਹੁਣ ਉਹ ਕਹਿੰਦੇ ਸੜਦਿਆਂ ਨੂੰ ਸੜਨ ਦਿਓ, ਪਤਾ ਨਹੀਂ ਕੀ ਆ ਗਾਣਾ ਹਨਾ। ਤੇ ਮੈਂ ਇੱਦਾਂ ਦਾ ਹੈ ਨਹੀਂ ਸੀ। ਮੈਂ ਕਿਹਾ ਚੱਲ ਯਾਰ ਇਹਨਾਂ ਦਾ ਕਾਲਜਾ ਠੰਡਾ ਹੋ ਜਾਏ, ਮੈਂ ਨਹੀਂ ਫਿਲਮਾਂ ਕਰਦਾ।
ਕਹਿੰਦਾ ਨਹੀਂ ਤਾਂ ਹੁਣ ਤੇ ਗੱਲਾਂ ਹੀ ਹੋਰ ਹੋਣੀਆਂ ਸੀਗੀਆਂ ਜੇ।
ਐਵੇਂ ਹੁਣ ਨੂੰ ਤਾਂ ਮੈਂ ਤਾਂ ਧਰਮਿੰਦਰ ਹੋਣਾ ਸੀ। ਤੁਸੀਂ ਦੇਖਿਓ, ਤੁਹਾਨੂੰ ਹੀਰ ਰਾਂਝਾ ਦੀ ਮੈਂ ਮੇਰੇ ਕੋਲ ਹੈਗੀਆਂ ਸਟਿਲਸ ਫੋਟੋ, ਤੀਹ ਸਾਲ ਤੋਂ ਸਾਂਭੀਆਂ, ਪੈਂਤੀ ਸਾਲ ਤੋਂ ਕਾਲਜੇ ਨਾਲ ਲਾ ਕੇ।
ਅੱਛਾ,
ਮੈਨੂੰ ਉਹ ਹੀਰੋ ਹੀਰ ਆਇਆ ਕਿ ਰਾਂਝਾ, ਉਹਨਾਂ ਉਹਨਾਂ ਦਿਨਾਂ 'ਚ ਮੇਰਾ ਗੈਟਅਪ ਵੀ ਬੜਾ, ਇਸ ਚਾਦਰਾ ਕੁੜਤਾ ਮੇਰੇ ਲੱਗਾ, ਕੈਂਠੇ ਸ਼ੈਂਠੇ ਪਾਏ, ਹੱਥ 'ਚ ਵੰਝਲੀ ਫੜੀ ਹੋਈ, ਇੱਧਰ ਵੇਲਿਆਂ 'ਚ ਗਏ ਹੋਏ ਆ।
ਗਿਲਾ ਰਹਿ ਗਿਆ ਫਿਰ ਵੀ ਜੇ ਉਹ ਕਰ ਲੈ। ਹਾਂ, ਇੱਕ ਫੋਟੋ ਤਾਂ ਮੈਨੂੰ ਲੱਗਦਾ ਤੁਹਾਡੀ ਵਾਇਰਲ ਵੀ ਹੁੰਦੀ ਆ, ਇਹ ਸ਼ਾਇਦ ਦੇਖਦੇ ਵੀ ਆ ਵੀ ਜੇ ਨਾਭੀ ਜੀ ਰੰਗ ਦਾ ਤੁਸੀਂ ਕੁੜਤਾ ਪਾਇਆ ਸ਼ਾਇਦ।
ਉਹ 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 ਹੋ ਰਿਹਾ, ਉਹ ਹੋ ਰਿਹਾ।
ਅੱਛਾ, ਉਹ ਹੋਰ
ਇਹ ਹੀਰ ਰਾਂਝੇ ਵਾਲੀ ਨਹੀਂ, ਮੈਂ ਉਹ ਮੇਰੇ ਕੋਲ ਹੀ ਹੈ, ਮੈਂ ਤੁਹਾਨੂੰ ਦਿਖਾਊਂਗਾ ਕਿਤੇ। ਤੇ ਬਸ ਉਦੋਂ ਮੇਰਾ ਲੈਗ ਪੁਲਿੰਗ ਕੀਤੀ। ਫਿਰ ਅਮਰਦੀਪ ਗਿੱਲ ਬੜਾ ਪਿਆਰਾ ਮੇਰਾ, ਉਹ ਬਹੁਤ ਮਾਸ਼ੂਕਾਨਾ ਜਿਹਾ ਚਿਹਰਾ, ਚੰਗਾ ਹੀ ਸੋਚਦਾ, ਚੰਗਾ ਹੀ ਲਿਖਦਾ, ਹੁਣ ਫਿਲਮਾਂ ਫਿਲਮਾਂ ਵੀ ਬਣਾਉਂਦਾ, ਸਿਲਸਿਲੀ ਵਾ।
ਨਹੀਂ ਵੈਸੇ ਤੁਹਾਨੂੰ
ਉਹ ਉਹਨੇ ਗਾਣਾ ਲਿਖਿਆ ਵੀ ਕਿਤੇ, ਉਹਨੇ ਪੰਜਾਬ ਦੀਆਂ ਧੀਆਂ ਬਾਰੇ ਨਹੀਂ ਸੀ ਲਿਖਿਆ, ਉਹਨੇ ਵੈਸੇ ਲਿਖਿਆ ਸੀ ਕਿ ਯਾਰ ਅਸੀਂ ਗਰਕ ਚੱਲੇ, ਸਾਡੀਆਂ ਬੱਚੀਆਂ ਡੋਲਦੀਆਂ ਜਾਂਦੀਆਂ, ਤੇ ਕਹਿ ਹੀ ਦਿੰਦੇ ਕਿੱਦਾਂ ਅੱਗ ਲੱਗੀ ਹੋਈ ਬੱਚਿਆਂ ਨੂੰ। ਉਹਨੇ ਗਾਣਾ ਲਿਖਤਾ, ਸੜਕਾਂ 'ਤੇ ਅੱਗ ਟੁਰੀ ਜਾਂਦੀ।
ਹਾਂ,
ਲੈ ਤੀਹ ਪੈਂਤੀ ਸਾਲ ਹੋ ਗਿਆ, ਮੇਰੀ ਜਾਨ ਨੇ ਜੋ ਛੱਡ ਦੇ ਪ੍ਰੈਸ ਵਾਲੇ। ਪ੍ਰੈਸ ਨੇ ਉਹੀ ਗੱਲ ਕਰਨੀ ਨਾ ਜਿਹੜੀ ਜੋ ਦੱਸੋ ਇੱਥੇ ਮੈਂ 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 ਵਿਚਾਰਾ ਗਰੀਬ, ਜੇ ਮੇਰਾ ਨਾਂ ਹੀ ਹੋ ਗਿਆ ਤੇ ਮੇ- ਮੇਰੇ ਨਾਲ ਵੀ ਇੱਦਾਂ ਕੀਤਾ, ਸਾਰਿਆਂ ਨਾਲ ਇੱਦਾਂ ਕੀਤਾ। ਜਦੋਂ ਦੀ ਦੁਨੀਆ ਹੋਈ ਇਹਨਾਂ ਨੇ ਚੱਜ ਦਾ ਬੰਦਿਆਂ ਨੂੰ ਜੀਣ ਹੀ ਨਹੀਂ ਦਿੱਤਾ ਰੂਹ ਨਾਲ। ਸੋ ਐ ਲੋਕੋ ਦਿਲਜੀਤ ਤੇ ਫਖਰ ਕਰੋ, ਨਾਜ਼ ਕਰੋ।
ਇਹ ਮੈਂ ਸਵਾਲ ਤੁਹਾਨੂੰ ਇਸ ਕਰਕੇ ਪੁੱਛਿਆ, ਜਿਵੇਂ ਇੱਕ ਫਿਲਮ ਤਾਂ ਰੋਕੀ ਵੀ ਪਈ ਆ ਉਹਦੀ ਜਸਵੰਤ ਸਿੰਘ ਖਾਲੜਾ ਦੇ ਉੱਪਰ, ਉਹ ਦੌਰ ਨੂੰ ਤਾਂ ਤੁਸੀਂ ਬੜਾ ਨੇੜਿਓਂ ਪਿੰਡੇ ਤੇ ਆਪਦੇ ਹੰਡਾਇਆ, ਤਾਂ ਉਹ ਫਿਲਮ ਰੋਕੀ ਜਦ ਕਿ ਉਹਦੇ 'ਚ ਤਾਂ ਕੋਈ ਪਾਕਿਸਤਾਨੀ ਐਕਟਰ ਵੀ ਹੈ ਨਹੀਂ।
ਨਹੀਂ ਬਸ ਮੇਰੇ ਹਿਸਾਬ ਨਾਲ ਤੇ ਅਗਰ ਉਹ ਰੋਕੀ ਹੈ ਤਾਂ ਸੱਚ ਨੂੰ ਰੋਕਣ ਵਾਲੀ ਗੱਲ ਹੈ। ਐਂ ਜੀ ਕੋਈ ਸੂਰਜ ਅੱਗੇ ਕੋਈ ਬੱਦਲ ਆ ਜਾਵੇ, ਲੇਕਿਨ ਸੂਰਜ ਕਿੰਨੀ ਦੇਰ ਲੁਕੇਗਾ, ਆਖਰ ਨੂੰ ਸੱਚ ਸਾਹਮਣੇ ਆਏਗਾ। ਮੈਂ ਮਹਿਸੂਸ ਕਰਦਾ ਕਿ ਖਾਲੜਾ ਸਾਹਿਬ ਵਰਗੀ ਹਮਦਰਦ ਹਸਤੀ, ਉਹ ਇਹ ਡਿਜ਼ਰਵ ਨਹੀਂ ਸੀ ਕਰਦੇ। ਜਿਸ ਤਰ੍ਹਾਂ ਉਹਨਾਂ ਤੇ ਤਸ਼ੱਦਦ ਹੋਇਆ, ਜ਼ੁਲਮ ਹੋਇਆ, ਉਹ ਸਾਹਮਣੇ ਆਉਣਾ ਚਾਹੀਦਾ ਲੋਕਾਂ ਨੂੰ। ਨਾਲੇ ਪਤਾ ਲੱਗ ਜਾਂਦਾ ਅਸੀਂ ਆਪਣੀ ਪ੍ਰੇਜ਼ ਕਿੰਨੀ ਕਰਦੇ, ਪੰਜਾਬੀ ਬੜੀ ਏਕਤਾ ਸ਼ੋਅ ਕਰਦੇ ਆ, ਆਪਣੇ ਨੇ ਆਪਣਿਆਂ ਨੂੰ ਕਿੱਦਾਂ ਮਾਰਿਆ। ਨਾਲੇ ਪਤਾ ਲੱਗ ਜਾਂਦਾ ਕਿ ਬਾਹਰ ਵੀ ਹਮਲਾ ਕਰਨ ਵਾਲੇ ਦਾ ਉਹੀ ਗੋਤ ਸੀ, ਅੰਦਰ ਬੈਠੇ ਦਾ ਵੀ ਉਹੀ ਗੋਤ ਸੀ।
ਹੂੰ
ਆਪਣੀ ਅੱਖਾਂ ਨਾਲ ਦੇਖਿਆ, ਹੰਢਾਇਆ।
ਤੁਹਾਡੇ ਤਾਂ ਆਪ ਤੇ ਤਸ਼ੱਦਦ ਬਹੁਤ ਹੋਇਆ ਜੀ, ਤੁਸੀਂ ਦੱਸਿਆ ਸੀ ਇੱਕ ਵਾਰੀ।
ਮੈਂ ਕਦੀ ਦੱਸਿਆ ਨਹੀਂ ਸੀ, ਉੱਥੇ ਰਾਮੂਵਾਲੀਆ ਸਾਹਿਬ ਨੇ ਦੱਸਤਾ। ਮੈਂ ਇਹਨਾਂ ਚੀਜ਼ਾਂ ਨੂੰ ਇਨਕੈਸ਼ ਨਹੀਂ ਕਰਦਾ ਹੁੰਦਾ। ਮੈਂ ਕੀ ਲੈਣਾ ਦੇਣਾ ਇਹ ਕਹਿ ਕੇ ਬੜਾ ਮੈਂ ਕੁਰਬਾਨੀ ਵਾਲਾ, ਮੈਂ ਫਲਾਨਾ। ਮੈਂ ਗਾਣਾ ਗਾਉਂਦਾ ਸੀ, ਸੱਚ ਗਾਉਂਦਾ ਸੀ। ਗੁਰੂ ਨਾਨਕ ਸਾਹਿਬ ਵੱਡੇ ਸਾਹਿਬ ਨੂੰ ਆਪਾਂ ਸਾਰੇ ਮੰਨਦੇ ਹਾਂ, ਬਾਜਾਂ ਵਾਲੇ ਬਾਪੂ ਨੂੰ ਮੰਨਦੇ ਹਾਂ, ਇਹ ਤਾਂ ਪਤਾ ਹੀ ਹੈ ਸਾਰੀ ਦੁਨੀਆ ਨੂੰ। ਉਹਨਾਂ ਦੀ ਇਹ ਸੋਚ ਸੀਗੀ ਕਿ ਜਦੋਂ ਲੋੜ ਪਵੇ ਸੱਚ ਬੋਲੋ। ਉਹਨਾਂ ਨੇ ਵੀ ਜੀ ਸਾਡੇ ਮਾਲਕ ਕਹਿ ਸਕਦੇ, ਇੱਤੀ ਮਾਰ ਪਈ ਖੁਰਲਾਣੀ, ਮੈਂ ਵੀ ਉਦੋਂ ਗਾ ਦਿੱਤਾ ਤੇ ਲੇਕਿਨ ਬਚ ਗਏ। ਆ ਇੰਟਰਵਿਊ ਸ਼ਿੰਟਰਵਿਊ ਕਰਨੇ ਸੀ ਅਜੇ, ਆਹ ਰੰਗ ਦੇਖਣੇ ਸੀ ਦੁਨੀਆ ਦੇ। ਪੰਦਰਾਂ ਮਿੰਟ ਰਹਿ ਗਏ ਸੀ। ਜੇ ਪੰਦਰਾਂ ਮਿੰਟ ਨਾ ਨਾ ਆਉਂਦਾ ਰਾਮੂਵਾਲੀਆ ਸਾਹਿਬ ਤੇ ਖਿੱਚਦਾ ਹੀ ਕੰਮ ਅਗਲੇ ਨੇ। ਹਾਂ, ਮੈਂ ਤਾਂ ਨੀਮ ਬੇਹੋਸ਼ ਜਿਹਾ ਸੀਗਾ ਉਦੋਂ, ਮੈਨੂੰ ਉਦਾਂ ਪਤਾ ਕੀ ਗੱਲ ਚੱਲ ਰਹੀ ਸੀ। ਮੇਰੀ ਔਰ ਮੌਤ 'ਚ ਸਿਰਫ ਪੰਦਰਾਂ ਮਿੰਟ ਸੀ।
ਕੀ ਗੱਲ ਕੀ ਕਰਦੇ ਸੀ?
ਉਹ ਇਹੀ ਗੱਲ ਕਰਦੇ ਸੀ ਵੀ ਇਹ ਕਾਹਦੇ ਲਈ ਇਹਨਾਂ ਲੋਕਾਂ ਨੂੰ ਭੂਏ ਚੜਾਉਣ ਡਿਆ, ਟਾਈ ਟੂਈ ਜੀ ਖਿੱਚ ਕੇ ਉਹ ਮਾਰੋ ਇਹਦੀ। ਕੈਨੇਡੇ ਤੋਂ ਆਇਆ ਸੀ ਸ਼ੋਅ ਕਰਕੇ ਮੈਂ।
ਏਅਰਪੋਰਟ ਤੇ
ਹਾਂ, ਇੱਥੋਂ ਮੇਰੇ ਟਾਈ ਨਾਲ ਹੀ ਮੇਰੇ ਗਲ ਹੀ ਬਹੁਤ ਕੁੱਟਤਾ ਉਹਨਾਂ ਨੇ। ਤੇ ਤੁਹਾਨੂੰ ਪਤਾ ਪਟੇ ਜਿਹੇ ਮੇਰੇ ਕੜਕੜੇ ਹੁੰਦੇ ਸੀ, ਇੱਥੋਂ ਫੜ ਕੇ ਉਹਨਾਂ ਨੇ ਹਾਂ ਕਿਹਾ ਇਹਦੀਆਂ ਜ਼ੁਲਫਾਂ ਜਿਹੀਆਂ ਠੀਕ ਕਰੋ। ਇੱਦਾਂ ਦੇ ਬਕਵਾਸ ਕਰਦੇ ਸੀ ਬੇਵਕੂਫ। ਮਜ਼ੇਦਾਰ ਗੱਲ ਇਹ ਵੀ ਉੱਥੇ ਵੀ ਆਪਣੇ ਸੀ।
ਪੰਜਾਬੀ
ਯੈਸ, ਰੋਂਦਾ ਰਹਿੰਦਾ ਮੈਂ, ਧਾਹਾਂ ਮਾਰਦਾ ਰਹਿੰਦਾ। ਜਿਨ੍ਹਾਂ ਨੂੰ ਮੈਂ ਸੋਚਿਆ ਇਹ ਮੇਰੇ ਨਹੀਂ, ਉਹਨਾਂ ਨੂੰ ਮੈਂ ਕੱਖ ਨਹੀਂ ਦੱਸਿਆ। ਜਦੋਂ ਮੈਂ ਕਿਹਾ ਆਹ ਤਾਂ ਬਹੁਤ ਸੋਹਣੇ ਵੀ ਪੱਗਾਂ ਵਾਲੇ ਪੰਜਾਬੀ ਆ ਗਏ, ਮੈਂ ਜਿਉਂ ਲੱਗਾ ਬੋਲਣ। ਮੈਂ ਕੋਈ ਗਲਤ ਕੰਮ ਤਾਂ ਕਰਦਾ ਨਹੀਂ ਸੀ। ਤੂੰ ਇਹਨੂੰ ਮਿਲਿਆ? ਮੈਂ ਕਿਹਾ ਹਾਂਜੀ, ਬਹੁਤ ਚੰਗੇ ਬੰਦੇ ਆ ਇਹ ਉੱਥੇ ਵੈਨਕੂਵਰ ਤੋਂ। ਮੈਂ ਕਿਹਾ ਮੈਨੂੰ ਤਾਂ ਲੰਗਰ ਛਕਾਉਂਦੇ ਸੀ। ਮੇਰੇ ਦਿਲ 'ਚ ਪਾਲਾ ਹੁੰਦਾ, ਮੈਂ ਕਿਉਂ ਦੱਸਦਾ? ਕਿ ਦੇਖਿਆ ਇਹਦੇ ਏਕ ਓੰਕਾਰ ਵੀ ਲਿਖਿਆ, ਆਹ ਦੇਖ ਲਓ ਮਾਲਾ, ਇਹਨੂੰ ਕਰੋ ਇਹਨੂੰ ਠੀਕ।
ਤੁਸੀਂ ਉਹ ਗੀਤ ਗਾਇਆ ਸੀ, ਪੱਤਾ ਪੱਤਾ ਸਿੰਘਾਂ ਦਾ ਵੈਰੀ।
ਗੀਤ ਗਾਇਆ ਨਹੀਂ ਸੀ, ਗੀਤ ਹੰਢਾਇਆ ਸੀ।
ਉਹ ਹੰਡਾਇਆ।
ਗੀਤ ਜੇ ਸਿਰਫ ਗਾਇਆ ਹੁੰਦਾ ਫਿਰ ਉਹਦੀ ਚਰਚਾ ਨਹੀਂ ਸੀ ਹੋਣੀ। ਮੈਂ ਉਦੋਂ ਕਿਤਾਬ ਪੜ੍ਹੀ ਸੀ ਸਹਿਜੇ ਰਚਿਓ ਖਾਲਸਾ, ਸਾਹਿਬੇ ਕਮਾਲ, ਚਨਾਹ ਦੀ ਰਾਤ। ਹਰਿੰਦਰ ਮਹਿਬੂਬ ਨੂੰ ਕਦੀ ਪੜ੍ਹਿਓ ਤੁਸੀਂ ਵੀ ਬੇਟਾ, ਜ਼ਰੂਰ ਪੜ੍ਹਿਓ, ਛੋਟੇ ਭਰਾ ਆ ਤੁਸੀਂ, ਪੜ੍ਹਿਓ, ਤੁਹਾਨੂੰ ਮਜ਼ਾ ਆਊਗਾ। ਸਹਿਜੇ ਰਚਿਓ ਖਾਲਸਾ। ਉਹ ਕਹਿੰਦਾ ਦੋ ਹੀ ਵਾਕਿਆ ਮੈਂ ਧਾਹਾਂ ਮਾਰ ਕੇ ਰੋਣ ਲਈ ਇਸ ਪੂਰੇ ਜਨਮ 'ਚ ਕਾਫੀ ਨੇ।
ਇੱਕ ਜਦੋਂ ਮਿਰਜ਼ੇ ਦੀਆਂ ਕਾਨੀਆਂ ਸਾਹਿਬਾਂ ਨੇ ਭੰਨਤੀਆਂ ਤੇ ਇੱਕ ਜਦੋਂ ਸਿੰਘਾਂ ਨੇ ਬਦਾਵਾ ਲਿਖਤਾ। ਕਹਿੰਦਾ ਇਹ ਦੋ ਵਾਕਿਆ ਐਸੇ ਆ ਜਿਹਨੇ ਮੈਨੂੰ ਉੱਠਣ ਨਹੀਂ ਦੇਣਾ ਇਸ ਜਨਮ 'ਚ। ਜਦੋਂ ਦੋਨੇ ਵਾਕਿਆ ਯਾਦ ਕਰਦਾ ਮੇਰਾ ਲੱਕ ਕੜਕ ਕਰਕੇ ਟੁੱਟ ਜਾਂਦਾ, ਇਹ ਚਨਾਹ ਦੀ ਰਾਤ ਵਿੱਚ। ਤੇ ਇਦਾਂ ਦਾ ਮੈਂ ਲਿਟਰੇਚਰ ਪੜ੍ਹਦਾ ਸੀ। ਫਿਰ ਮੈਂ ਕਿਹਾ ਕੋਈ ਗੱਲ ਨਹੀਂ, ਜੀਵਨ ਹੀ ਆ, ਜ਼ਿੰਦਗੀ ਆ, ਸਰੀਰ ਹੀ ਆ ਨਾ, ਕੋਈ ਗੱਲ ਨਹੀਂ, ਸੱਚ ਬੋਲੋ, ਵਧੀ ਹੋਈ ਬਚ ਜਾਵਾਂਗੇ, ਵਧੀ ਸੀ ਬਚ ਗਏ।
ਮਾਫ ਕਰਿਓ, ਮੈਂ ਤੁਹਾਨੂੰ ਫੇਰ ਉਸੇ ਦੌਰ 'ਚ ਲੈ ਕੇ ਜਾ ਰਿਹਾ, ਜਿਵੇਂ ਪੰਦਰਾਂ ਮਿੰਟ ਦੀ ਤੁਸੀਂ ਕਹਿੰਦੇ ਵੀ ਦੂਰੀ ਰਹਿ ਗਈ ਸੀਗੀ ਮੌਤ 'ਚ ਤੇ ਮੇਰੇ 'ਚ, ਉਦੋਂ ਫਿਰ ਧਿਆ ਲਿਆ ਸੀਗਾ ਸਾਰੇ ਜਿੰਨੇ ਦਿਮਾਗ 'ਚ ਗੁਰੂ ਆਏ ਜਾਂ ਜਿੰਨੇ ਸਾਰਾ ਮਤਲਬ ਅਰਦਾਸ ਕਰ ਲਈ ਸੀਗੀ ਵੀ ਕੰਮ ਹੋਣ ਵਾਲਾ ਹੁਣ?
ਜੇ ਮੈਂ ਇਮਾਨਦਾਰੀ ਨਾਲ ਦੱਸਾਂ ਤੇ ਮੇਰਾ ਤੇ ਮੌਤ ਦਾ ਕਈ ਵਾਰੀ ਸਾਹਮਣਾ ਹੋਇਆ, ਇੱਕ ਵਾਰੀ ਨਹੀਂ ਹੋਇਆ, ਕਈ ਵਾਰੀ ਹੋਇਆ। ਲੇਕਿਨ ਮੈਂ ਆਪਣੇ ਆਪ ਨੂੰ ਅੰਦਰੋਂ ਚੈੱਕ ਕਰਦਾ ਹੁੰਦਾ, ਨਾ ਮੈਂ ਬਹੁਤ ਡਰ ਰਿਹਾ ਹੁੰਦਾ, ਨਾ ਖੁਸ਼ ਹੁੰਦਾ। ਜੀਣਾ ਕੌਣ ਨਹੀਂ ਚਾਹੁੰਦਾ, ਪਰ ਜੇ ਹੁਣ ਪਤਾ ਹੀ ਆ ਮਰ ਜਾਣਾ, ਤੇ ਫਿਰ ਮੈਨੂੰ ਤੁਸੀਂ ਦੇਖਿਆ ਹੋਊਗਾ ਕਈ ਜਗ੍ਹਾ ਕਈ ਵਾਕਿਆ ਮੇਰੇ ਨਾਲ ਹੋਏ ਆ। ਮੈਂ ਫਿਰ ਅਦਰਵਾਈਜ਼ ਤਾਂ ਮੈਂ ਮਿੰਨਤਾਂ ਪਾਉਂਦਾ ਰਹਿੰਦਾ ਇੱਕ ਹੱਦ ਤਾਈਂ ਕਿ ਯਾਰ ਮੈਂ ਇੱਦਾਂ ਦਾ ਬੰਦਾ ਨਹੀਂ ਜਿੱਦਾਂ ਦਾ ਸਮਝਦੇ। ਜੇ ਬਿਲਕੁਲ ਹੁਣ ਮੈਨੂੰ ਪਤਾ ਲੱਗ ਮਾਰ ਹੀ ਦੇਣਾ ਇਹਨਾਂ ਨੇ, ਫਿਰ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਨਹੀਂ ਧਿਆਉਂਦਾ, ਇੱਕ ਨੂੰ ਜ਼ਰੂਰ ਧਿਆਉਂਦਾ ਹੁੰਦਾ ਕਿ ਐ ਮੇਰੇ ਮਾਲਕ, ਇਹਨਾਂ ਨੂੰ ਤਾਂ ਨਹੀਂ ਪਤਾ, ਤੂੰ ਤਾਂ ਜਾਣਦਾ, ਤੂੰ ਚਾਹੁੰਦਾ ਆ ਇਸ ਮਾਤ ਲੋਕ 'ਚ ਰੱਖਣਾ ਤਾਂ ਰੱਖ ਲੈ, ਜੇ ਤੇਰੀ ਇਹੋ ਮੌਜ ਆ ਤੇ ਮੇਰਾ ਹੁਣ ਮੈਂ ਅੱਜ ਮਿਹਨਤ ਨਾ ਕਰਾਂ। ਉੱਦਾਂ ਮਿਹਨਤ ਮਿੰਨਤਾਂ ਹੀ ਪਾਉਂਦਾ ਮੈਂ ਵੱਡਾ ਹੋਇਆ, ਮੈਨੂੰ ਕੋਈ ਸ਼ਰਮ ਨਹੀਂ ਮਿੰਨਤ ਪਾਉਣ 'ਚ, ਹੱਥ ਜੋੜਨ 'ਚ, ਨਿਮਰਤਾ 'ਚ। ਲੇਕਿਨ ਜਦ ਹੁਣ ਮੈਨੂੰ ਪਤਾ ਹੀ ਆ ਇਹਨਾਂ ਨੇ ਇਹ ਕੰਮ ਕਰਕੇ ਹਟਣਾ, ਉਸ ਦਿਨ ਤੁਸੀਂ ਦੇਖਿਆ ਮੈਂ ਚੌਂਕੜੀ ਮਾਰ ਕੇ ਗੱਡੀ ਦੀ ਅਗਲੀ ਸੀਟ ਤੇ ਬੈਠਾ ਹੁੰਦਾ ਅੱਖਾਂ ਮੀਟ ਕੇ, ਉੱਧਰ ਨਹੀਂ ਮੱਥਾ ਟੇਕ, ਉੱਧਰ ਨਹੀਂ ਮੈਂ ਕਿਸੇ ਦੇ ਹੱਥ ਜੋੜਦਾ, ਕੋਈ ਗੱਲ ਨਹੀਂ, ਮਰ ਤਾਂ ਬੰਦੇ ਮਰੋੜ ਲੱਗ ਕੇ ਵੀ ਜਾਂਦੇ, ਇਹ 'ਚ ਕਿਹੜੀ ਗੱਲ ਇਹ। ਉਹ ਤਾਂ ਉਹ ਯਾਰ ਕੋਈ ਫਰਕ ਨਹੀਂ ਗਾ ਮਰਨ ਜੀਵਨ 'ਚ, ਬੰਦਾ ਬਿਫੋਰ ਬਰਥ ਵੀ ਜੀਂਦਾ ਹੁੰਦਾ, ਆਫਟਰ ਡੈਥ ਵੀ ਜੀਂਦਾ ਹੈ। ਆਹ ਭਾਂਡਾ ਜਿਹਾ ਹੈ, ਇਹ ਭੱਜ ਜਾਂਦਾ, ਇਹਨੂੰ ਤਦੇ ਤੇ ਕਹਿੰਦੇ ਚੋਲਾ, ਇਹ ਕਬਜ਼ ਹੈ। ਕਹਿੰਦਾ ਬਾਬੇ ਬੁੱਲ੍ਹੇ ਸ਼ਾਹ ਨੇ ਕਿਹਾ ਨਹੀਂ, ਬੁੱਲ੍ਹੇ ਸ਼ਾਹ ਅਸੀਂ ਮਰਨਾ ਨਹੀਂ, ਗੋਰ ਪਿਆ ਕੋਈ ਹੋਰ, ਗੋਰ ਮੈਨੇ ਕਬਰ 'ਚ ਕੋਈ ਹੋਰ ਪਿਆ, ਉਹ ਮੈਂ ਨਹੀਂ ਗਾ, ਅਸੀਂ ਨਹੀਂ ਮਰਨਾ। ਇਹ ਅਜ਼ਲਾਂ ਤੋਂ ਰੂਹਾਂ ਚੱਲ ਰਹੀਆਂ, ਉਹ ਚੱਲਦੀ ਰਹਿਣੀ, ਰੂਹ ਸਰੀਰ ਕਿਤੇ ਐਗਜ਼ਿਸਟ ਨਹੀਂ ਕਰਦਾ। ਸੋ ਇਹ ਸੋਚ ਫਿਰ ਮੇਰੇ 'ਚ ਆ ਜਾਂਦੀ ਹੈ ਤੇ ਮੈਂ ਸਾਰਿਆਂ ਨੂੰ ਨਹੀਂ ਧਿਆਉਣ ਵਾਲਾ ਬੰਦਾ, ਵਨਨੈਸ, ਇੱਕੋ ਹੀ ਖਸਮ।
ਉਹ ਫਿਰ ਮੈਨੂੰ ਰੱਖ ਵੀ ਲੈਂਦਾ। ਵੇਖੋ, ਜੇ ਮੈਂ ਸਾਰਿਆਂ ਨੂੰ ਉਹ ਕਹਿਣਗੇ, ਪਹਿਲਾਂ ਕੋਈ ਕੋਈ ਬੰਦਾ ਸੀ ਨਾ, ਆ ਜਿੱਦਾਂ ਹੜ੍ਹ ਹੁੜ ਆਉਂਦੇ ਆ, ਤੋ ਵੇਈਂ ਦੇ ਕਿਨਾਰੇ ਉਹਦਾ ਘਰ ਸੀਗਾ, ਹਲ ਵਾਹੁੰਦਾ ਵਾਹੁੰਦਾ ਕਿਤੇ ਡਿੱਗ ਪਿਆ ਥੱਲੇ। ਥੱਲੇ ਡੁੱਬਣ ਲੱਗਾ ਜਦੋਂ ਉਹਨੇ ਕਿਹਾ, ਯਾਰ ਕਿਹੜਾ ਬਾਬਾ ਆ ਜਿਹੜਾ ਬੇੜੇ ਬੰਨੇ ਕਰ ਦਿੰਦਾ ਪਾਰ? ਤੇ ਉਹਨੇ ਕਿਹਾ ਗਿਆਰ੍ਹਵੀਂ ਵਾਲਾ ਆ। ਦਿਲ 'ਚ ਉਹਨੇ ਸੋਚਿਆ ਨਾ ਉਹ ਬੇੜੇ ਪਾਰ ਲਾਉਂਦਾ। ਉਹ ਕਹਿੰਦਾ, ਯਾਰ ਤੇਰੀ ਮੈਂ ਦੇਗ ਦਊਂਗਾ ਬਾਬਾ, ਕੱਢ ਲਾ ਬਾਹਰ ਮੈਨੂੰ। ਉਹ ਉਹ ਕੁਦਰਤ ਦੀ ਕਰਨੀ, ਉਹ ਬੰਦਾ ਬਾਹਰ ਆਂਦਾ, ਬ੍ਰੇਕਸ਼ਨ ਨੂੰ ਅਜੇ ਫੜਿਆ ਹੀ ਅਜੇ ਇੰਨਾ ਕੁ ਬਾਹਰ ਆਇਆ, ਉੱਤੋਂ ਆਵਾਜ਼ ਆਈ, ਓਏ ਦੇਗ ਯਾਦ ਆ? ਕਹਿੰਦਾ ਕਿਹੜੀ ਦੇਗ ਓਏ? ਉਹ ਫੇਰ ਮਾਰਿਆ ਉਹਨੇ ਚੱਕ ਕੇ ਬਈ। ਜਦੋਂ ਗੋਤਾ ਆਇਆ, ਉਹ ਕਹਿੰਦਾ ਬਾਹਲਿਆ ਕਾਹਲਿਆ ਪੀਰਾ, ਮੈਂ ਤੇ ਪੁੱਛ ਰਿਹਾ ਕਿ ਲੂਣ ਵਾਲੀ ਧਰਾਂ ਜਾਂ ਮਿੱਠੀ।
ਕਿਹੜੀ ਤਰ੍ਹਾਂ
ਬੰਦਾ ਤਾਂ ਤੁਹਾਨੂੰ ਮੈਂ ਕੀ ਦੱਸਾਂ, ਬੰਦਾ ਚਾਹਵੇ ਤਾਂ ਖੁਦਾ ਬਣ ਜਾਏ, ਚਾਹਵੇ ਤਾਂ ਸ਼ੈਤਾਨ ਬਣ ਜਾਏ। ਜਿਹਨੇ ਆਪਣੇ ਨਫਸ ਤੇ, ਡਿਜ਼ਾਇਰਸ ਤੇ, ਐਬਾਂ ਤੇ ਕਾਬੂ ਪਾ ਲਿਆ, ਉਹ ਇਨਲਾਈਟਨਡ ਹੋ ਗਿਆ। ਜਿਹੜਾ ਹਉਮੈ ਚ ਆ ਗਿਆ, ਤਕੱਬਰ ਚ ਆ ਗਿਆ, ਯਾਰ ਪਾਣੀ ਦੇ ਬੁਲਬੁਲਿਆ ਕੀ ਮਣਿਆਦਾਂ ਤੇਰੀਆਂ, ਸੁਣਦੇ ਆ ਨਾ ਆਪਾਂ ਬਚਪਨ ਤੋਂ। ਕਈ ਕਹਿੰਦੇ ਆਹ ਦੇਖੋ ਆਹ ਜਿਹੜਾ ਜਿਹੜਾ ਅੱਗ ਚੋਂ ਨਿਕਲਦਾ ਹੁੰਦਾ, ਕੀ ਹੁੰਦਾ ਉਹ, ਆਹ ਦੇਖ ਕਿੱਦਾਂ ਟੱਪਦਾ ਉਹ ਹੈ, ਭਵਾਕਾ ਜਿਹਾ ਜਿਹੜਾ ਉੱਠਦਾ ਹੁੰਦਾ, ਤੇ ਇਹਨੂੰ ਇਹ ਪਤਾ ਨਹੀਂ ਵੀ ਲੱਕੜਾਂ ਕਿੰਨੀਆਂ ਪੈਣੀਆਂ ਇਸ ਛਾਤੀ ਤੇ।
ਲਾ ਹੂੰ ਹਾਂਜੀ।
ਉਦੋਂ ਕਹਿੰਦੇ ਸੁੱਕੀ ਜਿਹੀ ਪਾਓ। ਯਾਰ ਤੁਹਾਡੇ ਬੱਚੇ ਇੱਥੇ ਤਾਲੂ ਚ ਮਾਰਦੇ ਡਾਂਗ ਜੀ। ਓ ਮਾਈ ਗੋਡ, ਮੈਂ ਕਈਆਂ ਦੇ ਜਨਾਜ਼ੇ, ਕਈਆਂ ਦੇ ਕ੍ਰੀਮੇਸ਼ਨ, ਕਈਆਂ ਦੇ ਸੰਸਕਾਰ ਦੇਖੇ। ਸੋ ਇਸ ਕਰਕੇ ਮੈਨੂੰ ਬਾਹਲਾ ਕੋਈ ਦੁਨੀਆ ਏਡੀ ਅੱਛੀ ਨਹੀਂ ਲੱਗਦੀ ਕਿ ਹੇਰ ਵਿੱਚ ਹੀ ਆ ਜਾਵੇ ਮਰ ਜਾਣ। ਜਦੋਂ ਮਾਲਕ ਬੁਲਾਵੇ, ਉਦੋਂ ਵੀ ਮੇਰੀ ਇਹੋ ਜਿਹੀ ਅਵਸਥਾ ਸੀ।
ਮੈਨੂੰ ਲੱਗਦਾ ਵੀ ਮਾਲਕ ਨੇ ਤੁਹਾਨੂੰ ਰੱਖਿਆ ਇਸੇ ਕਰਕੇ ਵੀ ਗਿਲਾ ਹੈਗਾ, ਜਿਵੇਂ ਹੀਰ ਰਾਂਝੇ ਵਾਲਾ, ਉਹ ਐ ਜਾਂਦੇ ਜਾਂਦੇ ਪੂਰਾ ਕਰਾਉਣਾ ਤੁਹਾਡੇ ਤੋਂ।
ਹੁਣ ਬੁੱਢਾ ਰਾਂਝਾ, ਬੁੱਢੀ ਹੀਰ ਬੁੱਢਾ ਰਾਂਝਾ ਕਿੱਥੋਂ? ਉਹ ਉਹ ਕਹਿੰਦਾ ਉਦੋਂ ਕਿਉਂ ਨਾ ਜਦੋਂ ਜਵਾਨੀ ਜ਼ੋਰ ਸੀ ਵੇ ਬਾਲਮਾ, ਵੰਝਲੀ ਵਰਗਾ ਬੋਲ ਸੀ। ਹੁਣ ਕਿਹਨੇ ਮੈਨੂੰ ਰਾਂਝਾ ਲੈਣਾ? ਹੁਣ ਤਾਂ ਮੈਨੂੰ ਹੀਰ ਝੋਲੀ ਝੋਲੀ ਦਿਸਣੀ ਹੈ।
ਚਲੋ,
ਚੂਰੀ ਦਾ ਚੂਰੀ ਦਾ ਸਵਾਦ ਹੀ ਨਹੀਂ ਹੁਣ ਆਉਣਾ ਉਹ।
ਨਹੀਂ ਕਹਿੰਦਾ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ।
ਨਹੀਂ, ਉਹ ਬੇਸ਼ਰਮ ਲੋਕ।
ਅੱਛਾ,
ਦਿਲ ਮੈਚੁਰ ਹੋ ਜਾਓ। ਜਿੱਦਾਂ ਜਿੱਦਾਂ ਸਰੀਰ ਬੁੱਢਾ ਹੁੰਦਾ, ਜਿੱਦਾਂ ਦੇ ਕੱਪੜੇ ਪਾਉਂਦੇ, ਜਿੱਦਾਂ ਦਾ ਤੁਹਾਡਾ ਜੀਵਨ ਹੈ, ਉੱਦਾਂ ਦੀ ਰੂਹ, ਦਿਲ ਨੂੰ ਵੀ ਉੱਦਾਂ ਦਾ ਬਣਾਓ। ਦਿਲ ਤੇ ਕਾਬੂ ਪਾਓ। ਦਿਲ ਤੋਂ ਭਾਵ ਇੱਕ ਤਾਂ ਦਿਲ ਦੇ ਬਹੁਤ ਅੱਛੇ ਮਾਇਨੇ ਆ, ਇੱਕ ਜਿਹੜਾ ਮਨ ਆ ਉਹ 'ਤੇ ਕੰਟਰੋਲ ਰੱਖੋ। ਉਹ ਦਿਲ ਹੋਰ ਕਿਸੇ ਸੰਬੰਧ ਵਿੱਚ ਅਗਰ ਕਿਹਾ ਉਹਨਾਂ ਤੋਂ ਤਾਂ ਮੈਂ ਮਾਫੀ ਮੰਗਦਾ, ਜੇ ਠਰਕੀ ਲਈ ਕਿਹਾ ਤਾਂ ਭੈੜੀ ਗੱਲ ਹੈ।
ਹਾਂ, ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ। ਤਾਂ ਨਫ਼ਰਤ ਦੇ ਬਾਜ਼ਾਰ ਦੇ ਵਿੱਚ, ਜਿਵੇਂ ਮੈਂ ਪਹਿਲਾਂ ਵੀ ਆਖਿਆ ਵੀ ਪਿਆਰ ਦਾ ਹੋਕਾ ਦੇ ਰਹੇ ਨੇ ਹੰਸਰਾਜ ਹੰਸ, ਪੰਜਾਬ ਦੇ ਲਈ ਹਮੇਸ਼ਾ ਖੜਦੇ ਰਹੇ ਨੇ, ਪੰਜਾਬੀਆਂ ਦੇ ਲਈ ਹਮੇਸ਼ਾ ਖੜਦੇ ਰਹੇ ਨੇ। Diljit Dosanjh ਦੇ ਲਈ ਇੰਨਾ ਖੁੱਲ੍ਹ ਕੇ ਕੋਈ ਵੀ ਆਰਟਿਸਟ ਨਹੀਂ ਬੋਲਿਆ ਜਿੰਨਾ ਰਾਜ ਗਾਇਕ ਹੰਸਰਾਜ ਹੰਸ ਬੋਲ ਰਹੇ ਨੇ। ਕਹਿੰਦੇ ਕਿ ਜਿਵੇਂ ਮੇਰੇ ਦੋ ਬੇਟੇ ਨੇ, ਉਵੇਂ ਹੀ Diljit Dosanjh ਆ, ਉਸ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post Punjabi.